ਸਾਡੇ ਇੱਥੇ ਤਿੰਨ ਚਾਰ ਵਾਰ ਦਾ ਤਾਂ ਫਰੋਤੀਆਂ ਹੋਈਆਂ ਸੀ ਉਹ ਕਾਰੋਬਾਰੀ ਜਿਹੜੇ ਆ ਉਹਨਾਂ ਨੂੰ ਬਾਹਰੋਂ ਯੂ ਐਸ ਏ ਦੇ ਨੰਬਰ ਤੋਂ ਉਧਰੋਂ ਕੱਲਾਂ ਆਉਂਦੀਆਂ ਸੀ ਤੇ ਤਮਕੀਆਂ ਦਿੱਤੀਆਂ ਗਈਆਂ ਪਹਿਲਾਂ ਫਿਰ ਉਹਨਾਂ ਦੇ ਘਰਾਂ ਦੇ ਉੱਤੇ ਫਾਇਰਿੰਗ ਕੀਤੀ ਗਈ ਅਸੀਂ ਇੱਕ ਬੰਦਾ ਜਿਹੜਾ ਉਹਨੂੰ ਅਸੀਂ ਅਰੈਸਟ ਕਰਦੇ ਆ ਇਹਨਾਂ ਨੂੰ 10-10000 ਰੁਪਿਆ ਇੱਕ ਵਾਰ ਦਾ ਤੇ ਜਦੋਂ ਇੱਕ ਘੜ ਦੇ ਉੱਤੇ ਫਾਇਰਿੰਗ ਕਰਨ ਦਾ ਦਿੰਦੇ ਆ ਦੇ ਵਿੱਚ ਅੱਜ ਤੁਹਾਨੂੰ ਅਸੀਂ ਇਸ ਕਰਕੇ ਇਨਵਾਈਟ ਕੀਤਾ ਜਿਹੜਾ ਸ਼ਹਿਰ ਦੇ ਵਿੱਚ ਜੰਡਿਆਲਾ ਕਸਬੇ ਦੇ ਵਿੱਚ ਫਰੋਤੀਆਂ ਦਾ ਦੌਰ ਚੱਲ ਰਿਹਾ ਸੀ ਉਹ ਕਾਫੀ ਲੋਕਾਂ ਦੇ ਵਿੱਚ ਇਹਦਾ ਸਹਿਮ ਸੀਗਾ ਤੇ ਸਾਡੀ ਟੀਮ ਨੇ ਐਸਚੋ ਮਖਤਿਆਰ ਸਿੰਘ اے ایس ਆਈ ਰਾਜਵੀਰ ਸਿੰਘ ਤੇ ਐਸਐਸਪੀ ਸਾਹਿਬ ਸਰਦਾਰ ਸਤੰਦਰ ਸਿੰਘ ਆਈਪੀਐਸ ਜੀ ਦੀ ਰਹਿਮਾਈ ਹੇਠ ਅਸੀਂ ਉਸੇ ਦਿਨ ਦੀਆਂ ਟੀਮਾਂ ਬਣਾਈਆਂ ਸੀ ਸਾਰੀਆਂ ਵੱਖ-ਵੱਖ ਸਾਰੇ ਜ਼ਿਲ੍ਹੇ ਦੇ ਐਸਚੋ ਇਹਦੇ ਵਿੱਚ ਲੱਗੇ ਹੋਏ ਸੀ ਤੇ ਉਹ ਚਲੋ ਸਾਡੀ ਇਹਦੇ ਵਿੱਚ ਕਾਮਯਾਬੀ ਐਐਸਐਚਓ ਸਾਹਿਬ ਤੇ ਰਾਜਵੀਰ ਨੂੰ ਮਿਲੀ ਹੈ ਇਹਨਾਂ ਨੇ ਬੜੀ ਮਿਹਨਤ ਕਰਕੇ ਇਸ ਕੇਸ ਨੂੰ ਟ੍ਰੇਸ ਕੀਤਾ ਸਾਡੇ ਇੱਥੇ ਤਿੰਨ ਚਾਰ ਵਾਰ ਦਾ ਤਾਂ ਫਰੋਤੀਆਂ ਹੋਈਆਂ ਸੀ ਉਹ ਕਾਰੋਬਾਰੀ ਜਿਹੜੇ ਆ ਉਹਨਾਂ ਨੂੰ ਬਾਹਰੋਂ ਯੂਐਸਏ ਦੇ ਨੰਬਰ ਤੋਂ ਉਧਰੋਂ ਕਾਲਾਂ ਆਉਂਦੀਆਂ ਸੀ ਤੇ ਧਮਕੀਆਂ ਦਿੱਤੀਆਂ ਗਈਆਂ ਪਹਿਲਾਂ ਫਿਰ ਉਹਨਾਂ ਦੇ ਘਰਾਂ ਦੇ ਉੱਤੇ ਫਾਇਰਿੰਗ ਕੀਤੀ ਗਈ ਤੇ ਅੱਜ ਸਾਡੇ ਜਿਹੜਾ ਹੈਗਾ ਅਸੀਂ ਇੱਕ ਬੰਦਾ ਜਿਹੜਾ ਉਹਨੂੰ ਅਸੀਂ ਅਰੈਸਟ ਕਰ ਲਿਆ ਮੁਦਲੀ ਤੁਪਤੀਸ਼ ਕੇ ਸਾਹਮਣੇ ਆ। ਮੁਦਲੀ ਤੁਪਤੀਸ਼ ਇਹੀ ਆ ਵੀ ਜਿਹੜੇ ਬਾਹਰ ਬੈਠੇ ਆ ਆਪਣੇ ਸਰਪੰਨ ਸਿੰਘ ਭੋਲਾ ਇਹ ਹਵੇਦਿਆਂ ਦਾ ਆ। ਸੇਕ ਮਾਨਾ ਇਹ ਦੋਨੇ ਯੂ ਐਸ ਏ ਆ ਜੋ ਇਹਨਾਂ ਦੇ ਦੱਸਣ ਮੁਤਾਬਕ ਹੈਗਾ। ਇਹ ਬੰਦੇ ਆਪਰੇਟ ਕਰਦੇ ਇਹਨਾਂ ਤੋਂ ਅੱਗੇ ਉੱਥੇ ਹੋਰ ਬੰਦੇ ਵੀ ਹੈਗੇ ਆ ਜਿਹੜੇ ਮੇਨ ਕਿੰਗ ਪਿੰਨ ਹੈਗੇ ਇਹਨਾਂ ਦੇ। ਉਹਨਾਂ ਦੇ ਨਾਲ ਰਲ ਕੇ ਬਾਹਰੋਂ ਧਮਕੀਆਂ ਦਵਾਉਂਦੇ ਆ। ਤੇ ਕੁਝ ਬੰਦੇ ਜਿਹੜੇ ਅਸੀਂ ਤਿੰਨ ਚਾਰ ਹੋਰ ਨਾਮਜ਼ਦ ਕੀ ਕਿਸੇ ਦਾ ਕੰਮ ਰੈਕੀ ਕਰਨਾ ਕਿਸੇ ਦਾ ਉਹਨਾਂ ਨੂੰ ਘਰ ਦਿਖਾ ਕੇ ਤੇ ਉਹਨਾਂ ਨੂੰ ਗਾਈਡ ਕਰਨਾ ਵੀ ਇਸ ਰਸਤੇ ਤੇ ਜਾਣਾ ਇਹਦੇ ਵਿੱਚ ਅਸੀਂ ਟੋਟਲ 6 ਬੰਦੇ ਅਜੇ ਨਾਮਜ਼ਦ ਕੀਤੇ ਆ ਜਿਹੜੇ ਇਸ ਮਕਦਮੇ ਆਂਦੇ ਫੜੇ ਇੱਕ ਫੜ ਬੰਦਾ ਫੜਿਆ ਗਿਆ ਅਮਰਦੀਪ ਸਿੰਘ ਨਾਂ ਦਾ ਮਹਿਰਬਾਨਪੁਰਾ ਪਿੰਡ ਟੋਲ ਦੇ ਲੱਗੇ ਆ ਇਹ ਇੱਥੋਂ ਦਾ ਮੁੰਡਾ ਕੋਈ ਹਥਿਆਰ ਅੰਦਰ ਆ ਹਾਂਜੀ ਇੱਕ ਪਿਸਤਲ 30 ਬੋਰ ਦਾ ਤੇ 5 ਰੌਂਦ ਮਿਲੇ ਆ ਸਾਨੂੰ ਇਹਨਾਂ ਦਾ ਕੋਈ ਪਹਿਲਾ ਮਾਮਲਾ ਕਰ ਚੁੱਕੇ ਹੋਏ ਪਹਿਲਾਂ ਇਹਨਾਂ ਦੇ ਉੱਤੇ ਕਾਫੀ ਪਰਚੇ ਹੈਗੇ ਆ 307 ਦੇ ਅਕਸਾਈ ਦਾ ਕੰਮ ਕਰਦੇ ਰਹੇ ਇਹ ਡਰੱਗਸ ਦਾ ਉਹ ਇਹਨਾਂ ਤੇ ਪਰਚੇ ਦਰਜਾ ਉਹ ਵੀ ਤਾਂ ਖਲਾਸੀ ਹੋਣੇ ਤੋਂ ਬਾਅਦ ਹੈ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਅੱਜ ਤਾਂ ਸਾਡੀ ਮੁੰਡ ਲਈ ਤਫ਼ਤੀਸ਼ ਚੱਲੀ ਆ ਇੱਕ ਬੰਦਾ ਰਾਉਂਡ ਅਪ ਕੀਤਾ ਕਾਫੀ ਗੱਲਾਂ ਉਹ ਦੱਸ ਰਿਹਾ ਤੇ ਹੁਣ ਅਸੀਂ ਕੋਰਟ ਚ ਪੇਸ਼ ਕਰਕੇ ਦਾ ਰਿਮਾਂਡ ਲੈ ਕੇ ਅਗਲੀ ਤਫ਼ਤੀਸ਼ ਲਿਆਵਾਂਗੇ ਇਹ ਉਹਦਾ ਮੂਤੂ ਖੁਸ਼ੀ ਘੜਾਈ ਜਿੰਨੇ ਮੁੱਖ ਦੋਸ਼ੀ ਇਹ ਫਾਇਰਿੰਗ ਕਰਨ ਵਾਲਾ ਜਿਹੜੇ ਦੋ ਬੰਦੇ ਫਾਇਰਿੰਗ ਕਰਨ ਵਾਲੇ ਸੀ ਅਸੀਂ ਇਹਨਾਂ ਨੂੰ ਇੱਕ ਤਾਂ ਰਾਉਂਡ ਅਪ ਹੋ ਗਿਆ ਦੂਜਾ ਤਾਂ ਸਾਨੂੰ ਘਰ ਨਹੀਂ ਮਿਲਿਆ ਉਹ ਵੀ ਜਲਦੀ ਤੋਂ ਜਲਦੀ ਮਿਲ ਜਾਏਗਾ ਤੇ ਇਹਦਾ ਨਾਮ ਅਮਰਦੀਪ ਸਿੰਘ ਆ ਇਨਾਂ ਨੂੰ ਕੀ ਲਾਂਚ ਦਿੱਤਾ ਜਾਂਦਾ ਜਿੱਥੇ ਇਹਨਾਂ ਨੂੰ ਇਹਨਾਂ ਨੂੰ 10-10 ਹਜ਼ਾਰ ਰੁਪਈਆ ਇੱਕ ਵਾਰ ਦਾਤੇ ਜਦੋਂ ਇੱਕ ਘੜੇ ਦੇ ਉੱਤੇ ਫਾਇਰਿੰਗ ਕਰਨ ਦਾ ਦਿੰਦੇ ਹੁਣ ਇਹਦੇ ਵਿੱਚ ਇਹਨੇ ਮੰਨਿਆ ਵੀ ਸਾਨੂੰ 20 ਹਜ਼ਾਰ ਰੁਪਈਆ ਮਿਲਿਆ ਦੋ ਦੋ ਜਗ੍ਹਾ ਤੇ ਫਾਇਰਿੰਗ ਕਰਤਾ ਕਿ ਕਿਉਂ ਇਹਨਾਂ ਨੇ ਪੈਸੇ ਲੈ ਵੀ ਹੈ ਕਿਤੇ ਇਹੋ ਕਿ ਕੋਈ ਇਹਨਾਂ ਨੇ ਉਹਦੇ ਉੱਤੇ ਪੈਸੇ ਲੈ ਵੀ ਨਹੀਂ ਉਹ ਇਹਨਾਂ ਦਾ ਨਹੀਂ ਅਜੇ ਉਹ ਅਸੀਂ ਤਫਤੀਸ਼ ਕਰ ਰਹੇ ਹਾਂ ਉਹ ਇਹ ਤਾਂ ਸਿਰਫ ਫਾਇਰਿੰਗ ਕਰਨ ਵਾਲੇ ਆ ਤੇ ਇਹਨਾਂ ਨੂੰ 10 ਹਜ਼ਾਰ ਇੱਕ ਜਗ੍ਹਾ ਤੇ ਫਾਇਰਿੰਗ ਕਰਨ ਦਾ ਦਿੰਦੇ ਆ ਹੁਣ ਇਹਨਾਂ ਦੋ ਵੈਪਨ ਕਿੱਥੋਂ ਆਏ ਆ ਉਹ ਸਾਰਾ ਸਾਡਾ ਇਨਵੈਸਟੀਗੇਸ਼ਨ ਚੱਲ ਰਹੀ ਆ ਕਿ ਇਹਨਾਂ ਨੂੰ ਬੰਦੇ ਕੌਣ ਦੇ ਕੇ ਗਏ ਆ ਕਿੱਥੋਂ ਆਇਆ ਉਹ ਸਾਰਾ ਅਸੀਂ ਚੈੱਕ ਕਰ ਰਹੇ ਹਾਂ ਇਹ ਸ਼ੀਆ ਪਗਾਂ ਵੱਡਾ ਵੀ ਗਰੋ ਹੋ ਸਕਦਾ ਬਿਲਕੁਲ ਬਿਲਕੁਲ ਜੀ ਬਿਲਕੁਲ ਇਹਦੀਆਂ ਤਾਰਾਂ ਬਹੁਤ ਦੂਰ ਤੱਕ ਜੁੜੀਆਂ ਬਿਲਕੁਲ ਪ੍ਰੋਪਰ ਇਨਵੈਸਟੀਗੇਸ਼ਨ ਕਰਾਂਗੇ ਇਹਦੇ ਵਿੱਚ ਹੋਰ ਵੀ ਸਾਡੇ ਕੋਲ ਬਹੁਤ ਬੰਦੇ ਆਉਣ ਦੇ ਚਾਂਸ ਹੈਗੇ ਸਾਈਬਰ ਕਰਾਇਮ ਦਾ ਕਿੰਨਾ ਗਰੋ ਹੋ ਰਿਹਾ ਨਹੀਂ ਇਹ ਅਸੀਂ ਹਿਊਮਨ ਇੰਟੈਲੀਜੈਂਸ ਦੇ ਨਾਲ ਹੀ ਅਸੀਂ ਕੀਤਾ ਇਹਦੇ ਵਿੱਚ ਜੜੀਆਂ ਲੋਕਾਂ ਨੂੰ ਗਾਈਡ ਕਰਕੇ ਜਿਹੜੀ ਪਬਲੀਕਲੀ ਸਾਨੂੰ ਇਨਫੋਰਮੇਸ਼ਨ ਮਿਲੀ ਆ ਉਹਦੇ ਸਾਬਤ ਦੇ ਨਾਲ ਅਸੀਂ ਇਹ ਸਾਰਾ ਟ੍ਰੇਸ ਕੀਤਾ ਕੀ ਮਾਮਲਾ ਕਰ ਚੱਲ ਰਿਹਾ ਹੈ ਮਾਮਲੇ ਪਹਿਲੇ ਦਰਜ ਜੀ ਫਰਚੇ ਪਹਿਲਾਂ ਹੀ ਪਹਿਲੇ ਦਰਜ ਆਲਰੇਡੀ